ਫਿਲੌਰ ਦੇ ਬਾਈਪਾਸ ਤੇ ਬੀਤੀ ਰਾਤ ਜੰਮੂ ਤੋਂ ਬਿਹਾਰ ਜਾ ਰਹੇ ਸੇਬਾਂ ਨਾਲ ਭਰੇ ਟਰੱਕ ਦੇ ਪਲਟਣ ਦੀ ਸੂਚਨਾ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਟਰੱਕ ਚਾਲਕ ਵੱਲੋਂ ਕਿਸੇ ਹੋਰ ਵਾਹਨ ਨੂੰ ਬਚਾਉਣ ਦੇ ਚੱਲਦਿਆਂ ਵਾਪਰਿਆ ਹੈ। ਟਰੱਕ ਚਾਲਕ ਮੁਸਤਫਾ ਪੁੱਤਰ ਮੁਸਤਾਕ ਅਹਿਮਦ ਵਾਸੀ ਬਾਰਾਮੁੱਲਾ ਆਪਣੇ ਸਾਥੀ ਮਨਜੂਰ ਅਹਿਮਦ ਨਾਲ ਸੇਬਾਂ ਨਾਲ ਭਰੇ ਟਰੱਕ ਨੂੰ ਲੈ ਕੇ ਬਿਹਾਰ ਜਾ ਰਿਹਾ ਸੀ ਤਾਂ ਰਾਤ ਸਮੇਂ ਫਿਲੌਰ ਵਿਖੇ ਕਿਸੇ ਹੋਰ ਵਾਹਨ ਨੂੰ ਬਚਾਉਂਦੇ ਸਮੇਂ ਪਲਟ ਗਿਆ। ਇਸ ਹਾਦਸੇ ਵਿੱਚ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਟਰੱਕ ਨੁਕਸਾਨਿਆ ਗਿਆ, ਜਦਕਿ ਟਰੱਕ ਚਾਲਕ ਅਤੇ ਉਸ ਦੇ ਸਾਥੀ ਦੇ ਮਾਮੂਲੀ ਸੱਟਾਂ ਵੱਜੀਆਂ। ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਦੇ ਇੰਚਾਰਜ ਥਾਣੇਦਾਰ ਜਸਵਿੰਦਰ ਸਿੰਘ ਅਤੇ ਉਸ ਦੀ ਟੀਮ ਮੌਕੇ ਤੇ ਪੁੱਜੀ ਤੇ ਕ੍ਰੇਨ ਮੰਗਵਾ ਕੇ ਟਰੱਕ ਨੂੰ ਇੱਕ ਪਾਸੇ ਕੀਤਾ ਤੇ ਟ੍ਰੈਫਿਕ ਨੂੰ ਚਾਲੂ ਕਰਵਾਇਆ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
भाई साहब, क्या नाम है? कहाँ से कहाँ जा रहे थे?
मैं इधर श्रीनगर से बिहार जा रहा हूँ।
क्या हुआ?
एक्सीडेंट हो गया।
किस कारण हुआ एक्सीडेंट?
ये गाड़ी था, छोटा गाड़ी। हाँ, तो उसी के बचाने की वजह से।
ओके, तो क्या लोड है इसमें?
सेब।
सेब है?
सेब।
कब हुआ?
अभी 1-1.5 घंटा हो गया।
1.5 घंटा हुआ। तो कोई जानी नुकसान नहीं हुआ?
नहीं, नहीं, कोई जानी नहीं।
ਮੈਂ ਏਐਸਆਈ ਜਸਵਿੰਦਰ ਸਿੰਘ, ਰੂਟ ਨੰਬਰ 94506, ਸੜਕ ਸੁਰੱਖਿਆ ਫੋਰਸ ਵਿੱਚ ਤੈਨਾਤ ਹਾਂ। ਅੱਜ ਕੋਈ 6:15 ਵਜੇ ਸਾਨੂੰ ਫੋਨ ਆਇਆ ਸੀ ਵੀ ਇੱਕ ਜਿਹੜਾ ਸੇਬਾਂ ਦਾ ਭਰਿਆ ਟਰੱਕ ਆ, ਉਹ ਪਲਟ ਗਿਆ ਆ। ਇਹ ਜਿਹਦੇ ਵਿੱਚ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਸੱਟਾਂ ਚੋਟ ਕਿਸੇ ਦੇ ਨਹੀਂ ਲੱਗੀ। ਗੱਡੀ ਜਿਹੜੀ ਆ, ਡਰਾਈਵਰ ਦੇ ਦੱਸਣ ਮੁਤਾਬਕ ਤੇ ਮੋਹਰੇ ਕੋਈ ਗੱਡੀ ਆ ਗਈ, ਉਹਨੂੰ ਬ੍ਰੇਕ ਮਾਰਨ ਕਰਕੇ ਗੱਡੀ ਜਿਹੜੀ ਘੁੰਮ ਗਈ ਤੇ ਉਹ ਵਿਚਕਾਰ ਜਿਹੜਾ ਫੁੱਟਪਾਥ ਤੇ ਜਾ ਚੜ੍ਹੀ ਤੇ ਗੱਡੀ ਪਲਟ ਗਈ।
ਕਿੱਥੋਂ ਕਿੱਥੇ ਜਾ ਰਹੇ ਸੀ, ਪਤਾ ਕੁਛ?
ਇਹ ਜੰਮੂ ਤੋਂ ਦੱਸ ਰਿਹਾ ਬਿਹਾਰ।
ਬਿਹਾਰ ਜਾਣਾ। ਕੀ ਨਾਂ ਹੈ ਡਰਾਈਵਰ ਦਾ, ਪਤਾ ਕੁਛ?
ਡਰਾਈਵਰ ਦਾ ਨਾਮ ਲਿਖਿਆ ਹੋਇਆ, ਮਨਜੂਰ ਅਹਿਮਦ ਮੀਰ ਸਨ ਆਫ ਮੋਰ ਸੁਲਤਾਨ ਮੀਰ।
ਸੁਲਤਾਨ ਮੀਰ।
ਹਾਂਜੀ, ਮੁਸਤਫਾ।
ਕੀ ਇਹ ਟਰੱਕ ਸਿੱਧਾ ਕਰਾਇਆ ਜਾ ਰਿਹਾ ਹਾਈਵੇ?
ਸਿੱਧਾ ਕਰਾਇਆ ਜਾ ਰਿਹਾ ਜੀ। ਹੈਡਰਾ ਮੰਗਾ ਰਹੇ ਅਸੀਂ। ਓਕੇ। ਤੇ ਇਹਨਾਂ ਦੇ ਵਪਾਰੀਆਂ ਨਾਲ ਗੱਲ ਹੋ ਗਈ, ਇੰਸ਼ੋਰੈਂਸ ਵਾਲੇ ਵੀ ਆ ਰਹੇ ਇਹਨਾਂ ਦੇ।
ਫਿਲੌਰ ਦੇ ਬਾਈਪਾਸ ਤੇ ਬੀਤੀ ਰਾਤ ਜੰਮੂ ਤੋਂ ਬਿਹਾਰ ਜਾ ਰਹੇ ਸੇਬਾਂ ਨਾਲ ਭਰੇ ਟਰੱਕ ਦੇ ਪਲਟਣ ਦੀ ਸੂਚਨਾ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਟਰੱਕ ਚਾਲਕ ਵੱਲੋਂ ਕਿਸੇ ਹੋਰ ਵਾਹਨ ਨੂੰ ਬਚਾਉਣ ਦੇ ਚੱਲਦਿਆਂ ਵਾਪਰਿਆ ਹੈ। ਟਰੱਕ ਚਾਲਕ ਮੁਸਤਫਾ ਪੁੱਤਰ ਮੁਸਤਾਕ ਅਹਿਮਦ ਵਾਸੀ ਬਾਰਾਮੁੱਲਾ ਆਪਣੇ ਸਾਥੀ ਮਨਜੂਰ ਅਹਿਮਦ ਨਾਲ ਸੇਬਾਂ ਨਾਲ ਭਰੇ ਟਰੱਕ ਨੂੰ ਲੈ ਕੇ ਬਿਹਾਰ ਜਾ ਰਿਹਾ ਸੀ ਤਾਂ ਰਾਤ ਸਮੇਂ ਫਿਲੌਰ ਵਿਖੇ ਕਿਸੇ ਹੋਰ ਵਾਹਨ ਨੂੰ ਬਚਾਉਂਦੇ ਸਮੇਂ ਪਲਟ ਗਿਆ। ਇਸ ਹਾਦਸੇ ਵਿੱਚ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਟਰੱਕ ਨੁਕਸਾਨਿਆ ਗਿਆ, ਜਦਕਿ ਟਰੱਕ ਚਾਲਕ ਅਤੇ ਉਸ ਦੇ ਸਾਥੀ ਦੇ ਮਾਮੂਲੀ ਸੱਟਾਂ ਵੱਜੀਆਂ। ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਦੇ ਇੰਚਾਰਜ ਥਾਣੇਦਾਰ ਜਸਵਿੰਦਰ ਸਿੰਘ ਅਤੇ ਉਸ ਦੀ ਟੀਮ ਮੌਕੇ ਤੇ ਪੁੱਜੀ ਤੇ ਕ੍ਰੇਨ ਮੰਗਵਾ ਕੇ ਟਰੱਕ ਨੂੰ ਇੱਕ ਪਾਸੇ ਕੀਤਾ ਤੇ ਟ੍ਰੈਫਿਕ ਨੂੰ ਚਾਲੂ ਕਰਵਾਇਆ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।